ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ ਪਰਮਕਮਲ ਲੋਕ ਗੀਤ ਵਿੱਚ ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਲੋਹੜੀ ਦਾ ਗੀਤ ਸੁਣਾਵਾਂਗੀ ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਵੇਗਾ ਸੋ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਧੰਨਵਾਦ ਜੀ ਤਿੱਲੇ ਹਰ ਦਿੱਲੀ ਉਸ ਕਰ ਜਾ ਜਿੱਥੇ ਕਾਕੇ ਦਾ ਵਿਆ ਜਿੱਥੇ ਕਾਕੇ ਦਾ ਵਿਆ ਕਾਕਾ ਜੰਮਿਆ ਸੀ ਗੋੜ ਵੰਡੇ ਆਸੀ ਗੋੜ ਰੋੜੀਆਂ ਜੀ ਪਰਾਂਵਾ ਜੋੜੀਆਂ ਜੀ ਮੂਲੀ ਦਾ ਖੇਤ ਹਰਿਆ ਭਰਿਆ ਵੀਰ ਸੁਦાગਰ ਕੋੜੀ ਛੜਿਆ ਵੀਰਾ ਆ ਵੀਰਾ ਜ ਬੰਨੀ ਨੂੰ ਲਿਆ ਬੰਨੀ ਤੇਰੀ ਹਰੀ ਭਰੀ ਫੁੱਲਾਂ ਦੀ ਚੰਗੇਰ ਪਰੀ ਇੱਕ ਫੁੱਲ ਡਿੱਗ ਗਿਆ ਰਾਜੇ ਦੇ ਦਰਬਾਰ ਪਿਆ ਰਾਜੇ ਬੇਟੀ ਸੁੱਤੀ ਸੀ ਸੁੱਤੀ ਨੂੰ ਜਗਾ ਲਿਆ ਰੱਤੇ ਢੋਲੇ ਭਾਲਿਆ ਰੱਤਾ ਢੋਲਾ ਕਾਇਦਾ ਸੱਤੇ ਵੀਰ ਵਿਆਈ ਦਾ ਨਿਮਾਏ ਪਾ ਕਾਲੇ ਕੁੱਤੇ ਨੂੰ ਵੀ ਪਾ ਕਾਲਾ ਕੁੱਤਾ ਦੇਵੇ ਵਧਾਈ ਤੇਰੀ ਜਿਵੇਂ ਮੱਝੀ ਗਾਈ ਮੱਝੀ ਗਾਈ ਨੇ ਦਿੱਤਾ ਦੁੱਧ ਤੇਰੇ ਜੀਵਨ ਸੱਤਰ ਪੁੱਤ ਮੱਝੀ ਗਾਈ ਨੇ ਦਿੱਤਾ ਦੁੱਧ ਤੇਰੇ ਜੀਵਨ ਸੱਤੇ ਪੁੱਤ ਸੇਰ ਭਾਰੇ ਕੇ ਤੂੰ ਪਾਏ ਢੋਲੇ ਛਮਛਮ ਕਰਦੀ ਆਈ ਪਰ ਸੇਰ ਚੱਕਰ ਪਾਏ ਢੋਲੇ ਛਮਛਮ ਕਰਦੀ ਆਈ